ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਅੱਜ ਆਪਾਂ ਗੱਲ ਕਰਦੇ
ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਤੁਹਾਡਾ ਕਬੱਡੀ ਪਲੇਅਰ ਦੀਪ ਦਬੁਰਜੀ। ਉਨੱਤੀ ਅਤੇ ਤੀਹ ਨਵੰਬਰ ਨੂੰ ਰਾਂਝਾ ਪੱਤੀ, ਪਿੰਡ ਹਰਰਾਏਪੁਰ, ਜ਼ਿਲ੍ਹਾ ਬਠਿੰਡਾ ਵਿੱਚ ਬਹੁਤ ਤਗੜੇ ਕਬੱਡੀ ਦੇ ਮੈਚ ਕਰਾਏ ਜਾ ਰਹੇ ਆ ਤੇ ਜਿੱਥੇ ਕਿ ਉਨੱਤੀ ਤਰੀਕ ਨੂੰ ਪਿੰਡ ਵਾਰ ਦੇ ਮੈਚ ਹੋਣਗੇ, ਇੱਕ ਖਿਡਾਰੀ ਬਾਹਰੋਂ, ਤੀਹ ਤਰੀਕ ਨੂੰ ਕਲੱਬਾਂ ਦੇ ਮੈਚ ਹੋਣਗੇ, ਇੱਕ ਤਰੀਕ ਨੂੰ ਫੱਕਰ ਸਾਈ ਤਾਇਆ ਰਾਂਝਾ ਜੀ ਦੀ ਬਰਸੀ ਆ ਤੇ ਬਾਪੂ ਜਸਕਰਨ ਸ਼ਾਹ ਜੀ ਵੱਲੋਂ ਖੁੱਲੇ ਸੱਦੇ ਆ। ਸਾਰੇ ਭਰਾਵਾਂ ਨੂੰ ਬੇਨਤੀ ਆ, ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਸਤਿ ਸ੍ਰੀ ਅਕਾਲ ਜੀ।
ਲੱਖੀ ਲਹਿਰੇ ਬੰਨਿਓ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਕਬੱਡੀ ਦੇ ਖਿਡਾਰੀ ਤੇ ਇੱਕ ਕਬੱਡੀ ਦੇ ਦਰਸ਼ਕ ਵੀਰ ਨੋਟ ਕਰ ਲੈਣ। ਬਾਪੂ ਘੁੰਮਣ ਸ਼ਾਹ ਅਤੇ ਜਗਜੀਤ ਰਾਂਝਾ ਕਬੱਡੀ ਕਲੱਬ ਹਰਰਾਏਪੁਰ ਬੰਨਿਓ ਬਹੁਤ ਵਧੀਆ ਕਬੱਡੀ ਦਾ ਟੂਰਨਾਮੈਂਟ ਕਰਾਇਆ ਜਾ ਰਿਹਾ। ਗੱਦੀ ਨਸ਼ੀਂ ਬਾਪੂ ਜ- ਜਸਕਰਨ ਸ਼ਾਹ ਜੀ ਬੰਨਿਓ ਸਾਰਿਆਂ ਨੂੰ ਖੁੱਲੇ ਸੱਦੇ ਦਿੱਤੇ ਜਾ ਰਹੇ ਆ। ਰਾਂਝਾ ਬੱਤੀ ਹਰਰਾਏਪੁਰ ਦੇ ਵਿੱਚ ਇਹ ਟੂਰਨਾਮੈਂਟ ਹੋਣਾ। ਉਨੱਤੀ ਤੇ ਤੀਹ ਨਵੰਬਰ ਦੀਆਂ ਡੇਟਾਂ। ਉਨੱਤੀ ਤਰੀਕ ਨੂੰ ਸਤਵੰਜਾ ਕਿਲੋ ਹੋਣੀ ਆ ਨਰੋਲ, ਬੱਚਿਆਂ ਦੇ ਮੈਚ ਹੋਣੇ ਆ ਤੇ ਨਾਲ ਕਬੱਡੀ ਓਪਨ ਦੇ ਮੈਚ ਹੋਣਗੇ। ਇੱਕ ਖਿਡਾਰੀ ਬਾਹਰੋਂ, ਬੈਸਟਾਂ ਨੂੰ ਮੋਟਰਸਾਈਕਲ ਆ। ਇੱਕ ਬੇਨਤੀ ਆ, ਗਿਆਰਾਂ ਵਜੇ ਤੱਕ ਸਾਰੀਆਂ ਟੀਮਾਂ ਜਿਹੜੀਆਂ ਕਬੱਡੀ ਓਪਨ ਦੀਆਂ ਇਹ ਬਾਈ ਆਉਣੀਆਂ ਚਾਹੀਦੀਆਂ। ਗਿਆਰਾਂ ਵਜੇ ਆਪਾਂ ਮੈਚ ਸ਼ੁਰੂ ਕਰ ਦੇਣੇ ਆ। ਤੇ ਤੀਹ ਤਰੀਕ ਨੂੰ ਸੱਤਰ ਕਿਲੋ ਨਰੋਲ ਤੇ ਅੱਠ ਆਲ ਓਪਨ ਦੀਆਂ ਟੀਮਾਂ। ਆਲ ਓਪਨ ਦੀਆਂ ਟੀਮਾਂ ਲਈ ਵੀ ਉਹੀ ਇੰਟਰੈਕਸ਼ਨ ਜਾਂ ਗਿਆਰਾਂ ਵਜੇ ਆਪਾਂ ਬਈ ਮੈਚ ਸ਼ੁਰੂ ਕਰ ਰਹੇ ਹਾਂ। ਗਿਆਰਾਂ ਵਜੇ ਤੋਂ ਕੋਈ ਵੀ ਟੀਮ ਜਿਹੜੀ ਆਲ ਓਪਨ ਦੀ ਉਹ ਲੇਟ ਨਾ ਹੋਵੇ। ਬੈਟਾਂ ਦੇ ਲਈ ਮੋਟਰਸਾਈਕਲ ਆ, ਲੱਖ ਪਝੱਤਰ ਪ੍ਰਾਈਜ਼ ਆ। ਸਾਰੇ ਵੀਰ ਜਰੂਰ ਪਹੁੰਚਿਓ। ਫੱਕਰਾਂ ਦੇ ਦਰ ਤੇ ਮੇਲਾ, ਰਲ ਮਿਲ ਕੇ ਰ- ਰੌਣਕਾਂ ਲਾਵਾਂਗੇ। ਬਾਪੂ ਜਸਕਰਨ ਸ਼ਾਹ ਜੀ ਬੰਨਿਓ ਸਾਰਿਆਂ ਨੂੰ ਖੁੱਲੇ ਸੱਦੇ ਆ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਮਿਤੀ ਉਨੱਤੀ ਤੇ ਤੀਹ ਨਵੰਬਰ ਨੂੰ ਪਿੰਡ ਰਾਂਝਾ ਪੱਤੀ, ਹਰੀਰਾਏਪੁਰ, ਜ਼ਿਲ੍ਹਾ ਬਠਿੰਡੇ 'ਚ ਕਬੱਡੀ ਦੇ ਬਹੁਤ ਵਧੀਆ ਮੈਚ ਕਰਵਾਏ ਜਾ ਰਹੇ ਆ। ਉਨੱਤੀ ਨਵੰਬਰ ਨੂੰ ਇੱਕ ਪਿੰਡ ਓਪਨ ਦੇ, ਇੱਕ ਬਾਹਰੋਂ ਦੇ ਮੈਚ ਕਰਵਾਏ ਜਾਣਗੇ ਤੇ ਤੀਹ ਨਵੰਬਰ ਨੂੰ ਆਲ ਓਪਨ ਦੇ ਮੈਚ ਕਰਵਾਏ ਜਾਣਗੇ। ਬਾਪੂ ਜਸਕਰਨ ਸ਼ਾਹ ਜੀ ਵੱਲੋਂ ਖੁੱਲੇ ਸੱਦੇ ਆ ਸਾਰੇ ਖੇਡ ਪ੍ਰੇਮੀਆਂ ਨੂੰ। ਆਪਾਂ ਵੀ ਪਹੁੰਚ ਰਹੇ ਆ ਤੇ ਸਾਰੇ ਵੀਰ ਹੁੰਮ ਹੁਮਾ ਕੇ ਪਹੁੰਚੋ, ਟੂਰਨਾਮੈਂਟ ਦੀ ਰੌਣਕ ਵਧਾਇਓ। ਧੰਨਵਾਦ ਜੀ।
ਹਾਂਜੀ, ਬਾਕੀ ਤੁਸੀਂ ਸੁਣ ਹੀ ਲਿਆ ਜੱਗੂ ਹਾਕਮ ਵਾਲੀਆ ਵੀ ਦੀਪ ਦਬੁਰਜੀ ਵੱਡੇ ਵੱਡੇ ਮੱਲ ਪਹੁੰਚ ਰਹੇ ਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਆ, ਗੋਪੀ ਫਰੰਦੀਪੁਰੀਆ ਤੇ ਉਸ ਦਾ ਬੇਟਾ ਵੀ ਗਰਾਊਂਡ ਤਿਆਰ ਕਰ ਰਹੇ ਆ। ਨਾਲ ਫੱਕਰਾਂ ਦੇ ਦਰ ਤੇ ਸਾਰਿਆਂ ਨੂੰ ਖੁੱਲੇ ਸੱਦੇ ਆ ਤੇ ਸਾਰੇ ਪਹੁੰਚੋ, ਸਿਰਾ ਲੱਗਣਾ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।